वंदे मातरम, वंदे मातरम, वंदे मातरम, वंदे मातरम। भारत माता की जय! भारत माता की जय!
Pure Punjab ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਬਹੁਤ ਹੀ ਸ਼ਾਨਦਾਰ ਸ਼ਖਸੀਅਤ ਨਾਲ, ਪਿੰਡ ਸੰਗੋਵਾਲ ਤੋਂ ਬੀਜੇਪੀ ਦੇ ਆਗੂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਇਹ ਸੰਗੋਵਾਲ ਹਲਕਾ ਸ਼ਾਹਕੋਟ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ, ਤਿਰੰਗਾ ਝੰਡਾ ਲੈ ਕੇ ਪਿੰਡੋਂ ਪਿੰਡ ਅਸੀਂ ਜਿਹੜੇ ਸਾਡੇ ਫੌਜੀ ਆ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਕੀਤਾ ਦੇਸ਼ ਦੀ ਆਨ, ਸ਼ਾਨ ਤੇ ਸੁਰੱਖਿਆ ਵਾਸਤੇ, ਉਹਨਾਂ ਨੂੰ ਅਸੀਂ ਉਤਸ਼ਾਹਤ ਕਰਨ ਵਾਸਤੇ, ਉਹਨਾਂ ਨੂੰ ਹੋਰ ਸਹਿਯੋਗ ਦੇਣ ਵਾਸਤੇ ਅਸੀਂ ਪਿੰਡੋਂ ਪਿੰਡ ਦੇਸ਼ ਦੀ ਅਖੰਡਤਾ ਔਰ ਦੇਸ਼ ਦੀ ਤਾਕਤ ਵਾਸਤੇ ਤਿਰੰਗਾ ਝੰਡਾ ਲੈ ਕੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਠੀਕ ਹੈ ਜੀ। ਉਤਸ਼ਾਹ ਦੀ ਵੀ ਗੱਲ ਕਰਦੇ ਹਾਂ, ਦੇਸ਼ ਪ੍ਰੇਮੀਆਂ ਦੀ ਵੀ ਗੱਲ ਕਰਦੇ ਹਾਂ। ਅੱਜ ਤੁਸੀਂ ਮਾਰਚ ਕੀਤਾ ਹੈ, ਉਤਸ਼ਾਹ ਕਿੱਦਾਂ ਦਾ ਦੇਖਣ ਨੂੰ ਮਿਲਿਆ?
ਦੇਖੋ ਜੀ, ਇਹ ਜਿਹੜਾ ਪ੍ਰੋਗਰਾਮ ਅੱਜ ਦਾ ਆ, ਇਹ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ, ਰਾਜਨੀਤਿਕ ਤੌਰ ਤੇ ਨਹੀਂ ਹੈ। ਇਹ ਪ੍ਰੋਗਰਾਮ ਸਮਾਜ ਦਾ ਸਾਂਝਾ ਪ੍ਰੋਗਰਾਮ ਹੈ। ਇਹਦੇ ਵਿੱਚ ਡੈਮੋਕ੍ਰੈਟਿਕ ਫਰੰਟ ਜਿਹੜਾ ਸੁਰੱਖਿਆ ਦਾ ਆ, ਉਹਨੂੰ ਮੱਦੇਨਜ਼ਰ ਰੱਖਦੇ ਕੱਲਾ ਸੰਗੋਵਾਲ ਸ਼ਾਹਕੋਟ ਤੱਕ ਸੀਮਿਤ ਨਹੀਂ ਹੈ। ਇਹ ਪ੍ਰੋਗਰਾਮ ਜਿਹੜਾ ਆ, ਇਹ ਸਾਰਾ ਭਾਰਤ ਵਰਸ਼ ਵਿੱਚ ਕੀਤਾ ਜਾ ਰਿਹਾ ਔਰ ਜਿਹੜੇ ਭਾਰਤ ਦੇ ਵਾਸੀ ਬਾਹਰ ਬੈਠੇ ਆ, ਉਹਨਾਂ ਤੱਕ ਇਹ ਸਾਡੀ ਆਵਾਜ਼ ਜਾ ਰਹੀ ਆ ਕਿ ਅਸੀਂ ਜਿਹੜਾ ਆਪਰੇਸ਼ਨ ਸਿੰਦੂਰ ਇੰਡੀਅਨ ਆਰਮੀ ਨੇ ਪਾਕਿਸਤਾਨ ਤੋਂ ਜੰਮਦਾ ਪਨਪਦਾ ਆਤੰਕਵਾਦ ਆ ਕੇ ਜਿਹੜਾ ਇੱਥੇ ਮਾਤਾ ਜਾਂ ਘਰ ਵਾਲੀਆਂ ਦੇ ਸੰਦੂਰ ਉੱਜੜਦੇ ਸੀ, ਉਹਨਾਂ ਦੀ ਰਾਖੀ ਕਰਕੇ ਜਿਹੜਾ ਫੌਜੀਆਂ ਨੇ ਕਾਰੋ ਇਹਨਾਂ ਨੇ ਜਿਹੜੀ ਇਹ ਐਕਸ਼ਨ ਕੀਤਾ ਆ, ਆਪਰੇਸ਼ਨ ਸਿੰਦੂਰ ਕੀਤਾ ਆ, ਉਹ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਆ ਕਿ ਉਹਨਾਂ ਨੇ ਛੇ ਨੌ ਚੁਣਵੇਂ ਜਿਹੜੇ ਸਥਾਨ ਸੀ ਜਿੱਥੇ ਪਾਕਿਸਤਾਨ ਦੀ ਧਰਤੀ ਦੇ ਵਿੱਚ ਆਤੰਕਵਾਦੀ ਜਿਹੜੇ ਸੀਗੇ, ਅੱਤਵਾਦੀ ਕਹਿ ਲਓ, ਜਿਹੜੇ ਟ੍ਰੇਨਿੰਗ ਲੈ ਕੇ ਆ ਕੇ ਇਹਨਾਂ ਪੰਜਾਬ ਦੀ ਬਾਰਡਰ ਸਟੇਟ 'ਚ ਆ ਕੇ ਜਿਹੜੀ ਖਰਾਬੀ ਕਰਦੇ ਸੀ, ਉਹਨਾਂ ਨੂੰ ਵਿਸ਼ਵ ਭਰ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਅਤੇ ਸਾਰੀ ਟੀਮ, ਸਮੁੱਚੀ ਟੀਮ ਭਾਰਤ ਦੀ, ਮੈਂ ਸਭ ਦਾ ਹੀ ਨਾਂ ਲੈਂਦਾ ਆ, ਫੌਜ ਦਾ ਔਰ ਜਿੰਨੇ ਇੱਥੇ ਪੁਲਿਸ ਦਾ ਕੰਮ ਸਟੇਟ ਬਾਰਡਰ ਵਿੱਚ ਹੋਇਆ ਜਿਹੜਾ ਆਪਾਂ ਦੇਖਿਆ ਆ, ਉਹਨਾਂ ਦੀ ਸ਼ਲਾਘਾ ਕਰਦੇ ਆ ਕਿ ਉਹਨਾਂ ਨੇ ਦੇਸ਼ ਦੀ ਸੁਰੱਖਿਆ, ਇੱਥੇ ਦੇ ਰਹਿਣ ਵਾਲੇ ਵਾਸੀਆਂ ਦੀ ਸੁਰੱਖਿਆ ਵਾਸਤੇ ਆਪਣੀ ਜਾਨ ਜਿਹੜੀ ਆ ਉਹ ਜੋਖਮ ਚ ਲਾ ਕੇ ਇਹ ਪ੍ਰੂਵ ਕਰ ਦਿੱਤਾ, ਇਹ ਸਾਬਤ ਕਰ ਦਿੱਤਾ ਸਾਰੀ ਵਰਲਡ 'ਚ ਕਿ ਇੰਡੀਆ ਜਿਹੜਾ ਆ ਉਹ ਆਤੰਕਵਾਦ ਦਾ ਜਵਾਬ ਇਕੱਲੇ ਸ਼ਬਦਾਂ ਰਾਹੀਂ ਨਹੀਂ, ਉਹ ਉਹਨਾਂ ਨੂੰ ਮਾਰ ਗਿਰਾ ਕੇ, ਉਹਨਾਂ ਦੇ ਜਿਹੜੇ ਢਾਂਚੇ ਤੋੜ ਕੇ ਉਹ ਵੀ ਕਰ ਸਕਦਾ ਹੈ, ਚਾਹੇ ਉਹ ਆਪਣੇ ਦੇਸ਼ 'ਚ ਹੋਵੇ, ਚਾਹੇ ਪਾਕਿਸਤਾਨ ਸਾਡਾ ਸੂਬਾ ਗੁਆਂਢੀ ਦੇਸ਼ ਹੈ, ਉੱਥੇ ਉਹਨਾਂ ਨੇ ਕੀਤਾ। ਔਰ ਉਸ ਤੋਂ ਬਾਅਦ ਥੋੜ੍ਹਾ ਮਾਹੌਲ ਖਰਾਬ ਹੋਇਆ, ਜਿਹਦੇ ਕਰਕੇ ਉੱਥੋਂ ਡਰੋਨ ਆਉਣ ਲੱਗ ਪਏ। ਫਿਰ ਸਾਡੀ ਇੰਡੀਆ ਦੀ ਮਜਬੂਰੀ ਸੀ ਕਿ ਉਹਨਾਂ ਨੇ ਜਿਹੜੇ ਏਅਰ ਫੋਰਸ ਦੇ ਛੇ ਏਅਰ ਫੋਰਸ ਸਟੇਸ਼ਨ ਸੀਗੇ, ਉਹਨਾਂ ਦੀ ਤਬਾਹੀ ਕੀਤੀ ਆ। ਸੋ ਇਹ ਸਾਰਾ ਸਾਡੀ ਭਾਰਤ ਫੌਜ ਦਾ ਸ਼ਲਾਘਾ ਆ, ਉਹਨਾਂ ਦੀ ਤਿਆਰੀ ਆ, ਉਹਨਾਂ ਦੀ ਵਚਨਬੰਦੀ ਹੈ ਦੇਸ਼ ਦੇ ਵਾਸੀਆਂ ਵਾਸਤੇ। ਅਸੀਂ ਸਲੂਟ ਕਰਦੇ ਹਾਂ ਔਰ ਅੱਗੇ ਵੀ ਉਮੀਦ ਕਰਦੇ ਹਾਂ ਕਿ ਹਮੇਸ਼ਾ ਹੀ ਅਸੀਂ ਜਿੱਥੇ ਜਿੱਥੇ ਸਾਡੇ ਫੌਜੀ ਭਰਾਵਾਂ ਨੂੰ, ਜਨਰਲ ਨੂੰ, ਚਾਹੇ ਉਹ ਕਿਸੇ ਰੈਂਕ ਦਾ ਹੋਵੇ, ਸਾਡੇ ਲਈ ਉਹ ਸਨਮਾਨਯੋਗ ਨੇ, ਸਾਡੇ ਸਤਿਕਾਰਯੋਗ ਨੇ। ਅਸੀਂ ਹਮੇਸ਼ਾ ਉਹਨਾਂ ਵਾਸਤੇ ਦੁਆਵਾਂ ਕਰਦੇ ਹਾਂ ਔਰ ਜਿਹੜੇ ਕਿ ਉਹ ਬਾਰਡਰਾਂ ਦੇ ਉੱਪਰ ਆਪਣੀ ਜਾਨ ਦਾ ਖਤਰਾ ਲੈ ਕੇ, ਕਿਸੇ ਕਿਸਮ ਦਾ ਵੀ ਮੌਸਮ ਹੋਵੇ, ਗਰਮੀ ਸਰਦੀ ਦਾ, ਉਹ ਸਾਡੇ ਲਈ ਬੈਠੇ ਆ। ਔਰ ਸਾਡਾ ਇਹ ਪਾਰਟੀ ਦਾ ਪ੍ਰੋਗਰਾਮ ਇਸ ਕਰਕੇ ਸੀ ਵੀ ਸਾਂਝਾ ਸਮੁੱਚੇ ਸਾਰੇ ਵਰਗਾਂ ਨੂੰ ਲੈ ਕੇ ਅਸੀਂ ਇਹ ਤਿਰੰਗਾ ਦਾ ਪ੍ਰੋਗਰਾਮ ਲੈ ਕੇ ਤਿਰੰਗਾ ਝੰਡਾ ਜਿਹੜਾ ਆ ਇਹਨੂੰ ਬੁਲੰਦ ਰੱਖੀਏ, ਦੇਸ਼ ਦੀ ਅਖੰਡਤਾ ਨੂੰ ਇਕਸਾਰ ਰੱਖੀਏ। ਇਹ ਸਾਡਾ ਮਕਸਦ ਸੀ ਅੱਜ ਦਾ।
ਨਸ਼ਾ ਵਿਰੁੱਧ ਆਪਣਾ ਪੰਜਾਬ 'ਚ ਵੀ ਚੱਲ ਰਿਹਾ, ਨਾਲ ਨਾਲ ਅੱਜ ਦੀ ਅਪਡੇਟ ਵੀ ਆਪਣੀ ਬਹੁਤ ਹੀ ਵਧੀਆ ਰਿਹਾ। ਜਿਹੜਾ ਪੰਜਾਬ 'ਚ ਇੰਨਾ ਨਸ਼ਾ ਵੱਧ ਰਿਹਾ, ਉਸ ਬਾਰੇ ਕੀ ਕਹਿਣਾ?
ਦੇਖੋ ਜੀ, ਮੈਂ ਪਹਿਲਾਂ ਮੌਜੂਦਾ ਸਵਾਲ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਪਿਛਲੇ ਪੰਜ ਸਾਲ ਜਿਹੜੀ ਕਾਂਗਰਸ ਸਰਕਾਰ ਸੀ ਉਹਦੇ ਵੱਲ ਧਿਆਨ ਕਰਕੇ ਲੈ ਕੇ ਜਾਂਦਾ। ਉਦੋਂ ਪੰਜਾਬ ਵਾਸੀਆਂ ਨੇ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਸੀਐਮ ਬਣਨ ਦੇ ਉੱਪਰ ਕਾਂਗਰਸ ਸਰਕਾਰ ਆਈ ਸੀ, ਉਹਦੇ 'ਚ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਿਆਂ ਦਾ ਲੱਕ ਜਿਹੜਾ ਆ ਤਿੰਨਾਂ ਮਹੀਨਿਆਂ 'ਚ ਤੋੜ ਦਿਆਂਗੇ, ਤੁਹਾਨੂੰ ਯਾਦ ਹੋਏਗਾ। ਔਰ ਅੰਕੜੇ ਦੱਸਦੇ ਨੇ ਕਰੀਬਨ ਇਕੱਤੀ ਤੋਂ ਬੱਤੀ ਹਜ਼ਾਰ ਐਫ ਆਈ ਆਰ ਹੋਈਆਂ ਐਨ ਡੀ ਪੀ ਐਸ ਐਕਟ ਥੱਲੇ ਸਮੁੱਚੇ ਪੰਜਾਬ ਪੰਜ ਸਾਲ ਦੇ ਵਿੱਚ, ਜਿਹਦੇ ਵਿੱਚ ਪੰਜਾਹ ਹਜ਼ਾਰ ਤੋਂ ਉੱਪਰ ਬੰਦਿਆਂ ਦੀ ਗ੍ਰਿਫਤਾਰੀ ਹੋਈ। ਬਾਵਜੂਦ ਉਹਦੇ ਜਿਹੜਾ ਮਸਲਾ ਨਸ਼ਿਆਂ ਦਾ ਆ ਉਹ ਉਹਦੇ ਨਾਲੋਂ ਹੋਰ ਤਿੱਖਾ ਹੋਇਆ, ਨਾ ਕਿ ਘਟਣ ਵਾਲੇ ਪਾਸੇ ਗਿਆ। ਸਾਡੀ ਜਿਹੜੀ ਨੌਜਵਾਨੀ ਆ, ਸਾਡਾ ਜਿਹੜਾ ਭਵਿੱਖ ਹੈ, ਚਾਹੇ ਉਹ ਬੱਚੇ ਨੇ ਚਾਹੇ ਬੱਚੀਆਂ ਨੇ, ਉਹ ਸਾਰੇ ਜਿਹੜੇ ਆ ਉਹ ਅੰਧਕਾਰ ਵੱਲ ਨੂੰ ਜਾ ਰਹੇ ਆ ਔਰ ਕਲੇਸ਼ ਦਾ ਘਰ ਬਣਿਆ। ਇਹਦੇ ਨਾਲ ਇੱਕ ਬੰਦੇ ਦੇ ਕਾਰਨ ਕਰਕੇ ਸਾਰਾ ਪਰਿਵਾਰ ਦਾ ਨੁਕਸਾਨ ਹੁੰਦਾ। ਇੱਥੇ ਇੱਕ ਪਰਿਵਾਰ ਦਾ ਹੁੰਦਾ, ਉੱਥੇ ਗਲੀ ਸਮਾਜ ਦਾ ਹੁੰਦਾ, ਉੱਥੇ ਸੂਬੇ ਦਾ ਹੁੰਦਾ, ਦੇਸ਼ ਦਾ ਹੁੰਦਾ। ਹੁਣ ਗੱਲ ਕਰੀਏ ਮੌਜੂਦਾ ਸਰਕਾਰ ਦੀ, ਇਹਨਾਂ ਨੇ ਵੀ ਬਹੁਤ ਢੋਲ ਪਿੱਟੇ ਸਰਕਾਰ ਆਉਣ ਤੋਂ ਪਹਿਲਾਂ ਕਿ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ ਨਸ਼ਿਆਂ ਵਾਸਤੇ, ਸਾਨੂੰ ਮੌਕਾ ਦਿਓ, ਅਸੀਂ ਨਸ਼ਾ ਜਿਹੜਾ ਆ ਉਹਨੂੰ ਨਸ਼ਾ ਮੁਕਤ ਪੰਜਾਬ ਕਰਕੇ ਚੰਗੇ ਲੀਹਾਂ ਤੇ ਲੈ ਕੇ ਜਾਵਾਂਗੇ। ਔਰ ਲੋਕਾਂ ਨੇ ਇਸ ਵਿਸ਼ਵਾਸ ਕਰਕੇ ਬਹੁਤ ਗਿਣਤੀ 'ਚ ਵੋਟ ਪਾ ਕੇ ਇਹਨਾਂ ਦੇ ਬਾਨਵੇਂ ਐਮ ਐਲ ਏ ਜਿਤਾਏ। ਦੋ ਹਜ਼ਾਰ ਬਾਈ ਫਰਵਰੀ ਸਰਕਾਰ ਬਣੀ ਸੀ, ਕਰੀਬਨ ਸਵਾ ਤਿੰਨ ਸਾਲ ਹੋ ਗਏ ਨੇ। ਤਿੰਨ ਸਾਲ ਸਰਕਾਰ ਪੂਰੇ ਹੋਣ ਤੇ ਸਾਡੇ ਸੀਐਮ ਭਗਵੰਤ ਮਾਨ ਜੀ ਤੇ ਉਹਨਾਂ ਦੀ ਟੀਮ ਨੇ, ਜਿਹੜੀ ਦਿੱਲੀੋਂ ਉਹਨਾਂ ਦੇ ਆਕਾ ਨੇ, ਉਹਨਾਂ ਨੇ ਇੱਕ ਪ੍ਰੋਗਰਾਮ ਦਿੱਤਾ, ਜਿੱਦਾਂ ਤੁਸੀਂ ਮੇਰੇ ਤੋਂ ਸਵਾਲ ਪੁੱਛਿਆ, ਯੁੱਧ ਨਸ਼ੇ ਵਿਰੁੱਧ। ਉਹ ਤਿੰਨ ਮਹੀਨੇ ਜਿਹੜੇ ਆ ਉਹ ਹਫ਼ਤੇ ਬਾਅਦ ਪੂਰੇ ਹੋ ਜਾਣੇ।
ਮੈਨੂੰ ਨਹੀਂ ਲੱਗਦਾ ਵੀ ਕੋਈ ਰੱਤੀ ਭਰ ਵੀ ਨਸ਼ਿਆਂ ਦੇ ਵਿੱਚ ਵਿਕਣ ਦੇ ਵਿੱਚ ਜਾਂ ਲੋਕਾਂ ਦੇ ਜਜ਼ਬੇ ਦੇ ਵਿੱਚ ਜਾਂ ਨਸ਼ੇ ਵੇਚਣ ਵਾਲਿਆਂ ਨੂੰ ਇਸ ਗੱਲ ਦਾ ਕੋਈ ਖੌਫ ਹੋਵੇ। ਉਨੇ ਹੀ ਨਿਧੜਕ ਹੋ ਕੇ, ਖੁੱਲੇ ਹੋ ਕੇ ਉਹ ਆਪਣਾ ਨਸ਼ਾ ਵੇਚ ਰਹੇ ਆ, ਕੋਈ ਇਹ 'ਚ ਫਰਕ ਨਹੀਂ ਪਿਆ। ਜਿਹੜੇ ਮੇਰਾ ਆਪਣਾ ਮੰਨਣਾ ਆ, ਜੋ ਮੈਂ ਇੱਥੇ ਹਲਕੇ 'ਚ ਪਿੰਡਾਂ 'ਚ ਲੋਕਾਂ ਨੂੰ ਮਿਲਦਾ ਵਿਚਰਦਾ ਆ, ਜਿਹੜੇ ਬੰਦੇ ਫੜ ਕੇ ਐਨਡੀਪੀਐਸ ਪਰਚੇ ਦਿੱਤੇ ਜਾ ਰਹੇ ਆ, ਉਹ ਉਹ ਬੰਦੇ ਨੇ ਜਿਹੜੇ ਆਪ ਨਸ਼ੇ ਦੇ ਸ਼ਿਕਾਰ ਨੇ। ਉਹ ਨਸ਼ੇ ਦੇ ਵਪਾਰੀ ਨਹੀਂ ਹੈਗੇ, ਉਹ ਨਸ਼ੇ ਦੇ ਵਿਚਾਰੇ ਮਰੀਜ਼ ਨੇ। ਉਹਨਾਂ ਨੂੰ ਫੜ ਕੇ ਅੰਕੜੇ ਬਣਾਏ ਜਾ ਰਹੇ ਨੇ। ਇਹ ਕਿਉਂ ਨਹੀਂ ਹੋ ਰਿਹਾ ਵੀ ਤਿੰਨਾਂ ਮਹੀਨਿਆਂ ਦੇ ਵਿੱਚ ਕੋਈ ਵੀ ਜਿਹੜਾ ਨਸ਼ਾ ਕਰਦਾ ਫੜਿਆ ਗਿਆ, ਜਿਹੜਾ ਰੋਗੀ ਆ, ਜਿਹੜਾ ਉਹਦਾ ਸ਼ਿਕਾਰ ਹੈ, ਉਹਦੇ ਤੋਂ ਜਿਹੜੀ ਜੜ ਜਿੱਥੋਂ ਨਸ਼ਾ ਆ ਕੇ ਰਲ ਰਿਹਾ, ਉਹ ਤਾਂ ਕੋਈ ਨਹੀਂ ਫੜਿਆ ਗਿਆ। ਸੋ ਇਹ ਦੁਨੀਆ ਸਿਆਣੀ ਆ, ਲੋਕੀ ਸਮਝਦਾਰ ਨੇ, ਆਸ ਉਮੀਦ ਤੇ ਦੁਨੀਆ ਬੈਠੀ ਹੈ। ਪਰ ਮੈਂ ਕਿਸੇ ਦਾ ਦਿਲ ਨਾ ਤੋੜਾਂ ਲੋਕਾਂ ਦਾ, ਕਿਉਂਕਿ ਕਹਿਣਾ ਗਲਤ ਹੈ, ਪਰ ਮੈਨੂੰ ਇੱਕ ਪਰਸੈਂਟ ਵੀ ਉਮੀਦ ਨਹੀਂ ਕਿ ਇਹ ਸਰਕਾਰ ਕੋਈ ਨਸ਼ੇ ਦਾ ਪਾਸਾ ਵੀ ਲਾ ਸਕਦੀ ਹੋਵੇ। ਸਗੋਂ ਨਸ਼ਾ ਹੋਰ ਧੜੱਲੇ ਨਾਲ ਜਿਹੜਾ ਆ ਉਹ ਸਾਰੇ ਪਿੰਡਾਂ ਜਾਂ ਸਮੁੱਚੇ ਪੰਜਾਬ ਦੇ ਵਿੱਚ ਵਿਕ ਰਿਹਾ। ਸੋ ਆਹ ਤੁਹਾਡੇ ਸਾਹਮਣੇ ਹੀ ਆ ਜੇ ਸ਼ਰਾਬ ਕਰਕੇ ਕਿੰਨੀਆਂ ਮੌਤਾਂ ਹੋਈਆਂ।
ਹਾਂਜੀ।
ਇਹ ਇਸ ਸਰਕਾਰ ਦੇ ਵਿੱਚ ਦੂਜਾ ਮੌਕਾ ਆ। ਦੋ ਹਜ਼ਾਰ ਚੌਵੀ ਵਿੱਚ ਬਰਨਾਲੇ ਮੌਤਾਂ ਹੋਈਆਂ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ, ਬਰਨਾਲੇ ਨਹੀਂ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਹੋਇਆ ਸੀ, ਮਾਫੀ ਚਾਹੁੰਦਾ। ਹੁਣ ਜਿਹੜਾ ਆ ਮਜੀਠੇ ਹਲਕੇ 'ਚ ਹੋਇਆ। ਸੋ ਸਿਸਟਮ ਜਿਹੜਾ ਆ ਕੰਟਰੋਲ ਤੋਂ ਬਾਹਰ ਹੋ ਚੁੱਕਿਆ। ਗੱਲਾਂ ਜਿਹੜੀਆਂ ਕਾਗਜ਼ੀ ਅਖਬਾਰਾਂ ਦੀਆਂ ਨੇ, ਇਹਨਾਂ ਨੇ ਕੁਝ ਨਹੀਂ ਸਵਾਰਨਾ। ਪਰਮਾਤਮਾ ਹੀ ਭਲੇ ਕਰੇ, ਕੋਈ ਚੰਗੀ ਸਰਕਾਰ ਆਵੇ ਤੇ ਇਹਦਾ ਕੋਈ ਨਿਬੇੜਾ ਕੀਤਾ ਜਾਵੇ, ਨਹੀਂ ਤੇ ਮੈਨੂੰ ਕੋਈ ਇਹਦਾ ਨਜ਼ਰ ਨਹੀਂ ਆ ਰਿਹਾ।
ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲੀ ਜੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab ਹੈਡਲਾਈਨ।